ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੋ ਬਾਬਾ ਦਇਆ ਸਿੰਘ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ, ਜਿਸ ਦੇ ਵਿੱਚ ਉਸਨੇ ਆਦਮੀ ਨੂੰ ਸਮਝਾਉਣਾ ਕੀਤਾ ਹੈ ਕਿ ਬੰਦਿਆ, ਇਸ ਸੰਸਾਰ ਵਿੱਚ ਆਇਆ ਹੈ ਤੇ ਚੰਗੇ ਕੰਮ ਕਰਕੇ ਜਾ, ਤੈਨੂੰ ਯਾਦ ਕੀਤਾ ਜਾਵੇ, ਸਤਿਕਾਰ ਨਾਲ ਕੀਤਾ ਜਾਵੇ। ਹੁਣ ਆਪ ਵੇਖਦੇ ਹਾਂ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਆ ਸੰਸਾਰ ਦੇ ਵਿੱਚ, ਉਹਨਾਂ ਦੇ ਬੁੱਤ ਚੌਂਕਾਂ ਦੇ ਵਿੱਚ ਲਾਏ ਜਾਂਦੇ ਆ, ਗਲਾਂ ਵਿੱਚ ਹਾਰ ਪਾਏ ਜਾਂਦੇ ਆ ਤੇ ਲੰਘਦੇ ਟੱਪਦੇ ਉਹਨਾਂ ਨੂੰ ਸਲੂਟ ਮਾਰ ਕੇ ਲੰਘਦੇ ਆ। ਪਰ ਜਿਨ੍ਹਾਂ ਨੇ ਬੁਰੇ ਕੰਮ ਕੀਤੇ ਆ, ਉਹਨਾਂ ਦਾ ਜਿਉਣਾ ਵੀ ਖਰਾਬ ਤੇ ਮਰਨਾ ਵੀ ਖਰਾਬ ਹੋ ਜਾਂਦਾ ਹੈ। ਆਓ ਸੁਣੀਏ ਬਾਬਾ ਦਇਆ ਸਿੰਘ ਨੇ ਜਿਸ ਤਰ੍ਹਾਂ ਸਮਝਾਇਆ ਹੈ। ਛੇਵਾਂ ਸਾਲ, ਸੱਤਵਾਂ ਸਾਲ, ਅੱਠਵਾਂ ਸਾਲ, ਨੌਵਾਂ ਤੇ 10ਵਾਂ ਸਾਲ ਅੱਜ ਸੁਣੋਗੇ। ਛੇਵਾਂ ਸਾਲ ਸ਼ਰਮਿੰਦਿਆ ਗਾਫਲਾ ਓਏ, ਸਾਰੇ ਖੇਲ ਖਲੇਂਦਿਆਂ ਖੋਇਆ ਈ। ਦਿਨੇ ਬੱਕਰੇ ਵਾਂਗ ਤੂੰ ਦੌੜਦਾ ਹੈਂ, ਰਾਤੀਂ ਪੈਰ ਪਸਾਰ ਕੇ ਸੋਇਆ ਈ। ਕੀਤਾ ਪਲਕ ਨਾ ਯਾਦ ਪਰਮਾਤਮਾ ਨੂੰ, ਤੈਨੂੰ ਪ੍ਰੀਤ ਪਿਆਰ ਨੇ ਮੋਹਿਆ ਈ। ਨਾਮੇ ਵਾਂਗਰਾਂ ਨਾਮ ਪਰਮਾਤਮਾ ਦਾ, ਧਾਗਾ ਵਿੱਚ ਨਾ ਕਦੀ ਪਰੋਇਆ ਈ। ਸ਼ਾਦੀ ਗਮੀ ਸਰੀਰ ਦੇ ਵਿੱਚ ਰਹਿੰਦੀ, ਕਦੀ ਹੱਸਿਆ ਤੇ ਕਦੀ ਰੋਇਆ ਈ। ਚਿੱਤ ਚਾਹੁੰਦਾ ਮੰਡਲੀ ਹਾਣੀਆਂ ਦੀ, ਨਹੀਂ ਦਾਨਿਆਂ ਪਾਸ ਖਲੋਇਆ ਈ। ਬਦਾਂ ਨਾਲ ਬਦਫੈਲੀਆਂ ਸਿੱਖ ਲਈਆਂ, ਸੋਹਬਤ ਨੇਕ ਨਜ਼ਦੀਕ ਨਾ ਛੋਹਿਆ ਈ। ਲੱਗਾ ਚੰਮ ਨੂੰ ਚੂਪਦਾ ਰਿਹਾ ਮੈਲਾ, ਕਈ ਦੁੱਧ ਨਾ ਚਿਚੜਾ ਚੋਇਆ ਈ। ਲੱਗਾ ਚੰਮ ਨੂੰ ਚੂਪਦਾ ਰਿਹਾ ਮੈਲਾ, ਕਦੀ ਦੁੱਧ ਨਾ ਚਿਚੜਾ ਚੋਇਆ ਈ। ਦਇਆ ਸਿੰਘ ਇਹ ਜਗਤ ਹੈ ਖੇਲ ਖਾਨਾ, ਕੈਦੀ ਪੁਰਸ਼ ਤਕਦੀਰ ਦਾ ਹੋਇਆ ਈ। ਹੋ ਸਾਲ ਸੱਤਵਾਂ ਸੁੱਤਿਆਂ ਗੁਜ਼ਰ ਗਿਆ, ਸਾਲ ਸੱਤਵਾਂ ਸੁੱਤਿਆਂ ਗੁਜ਼ਰ ਗਿਆ, ਆਈ ਕਿਤੇ ਨਾ ਸੁੱਤਿਆਂ ਜਾਗ ਤੈਨੂੰ। ਨਾ ਤੂੰ ਰੱਬ ਰਹੀਮ ਦੀ ਕਦਰ ਪਾਈ, ਜਿਸ ਦਿੱਤੇ ਦੋ ਚਸ਼ਮ ਚਰਾਗ ਤੈਨੂੰ। ਸੈਰ ਕਰਨ ਦੇ ਵਾਸਤੇ ਵਿੱਚ ਦੁਨੀਆ, ਮਾਲੀ ਭੇਜਿਆ ਆਪਣੇ ਬਾਗ ਤੈਨੂੰ। ਦਿੱਤੀ ਜੀਭ ਹੈ ਮਿੱਠੜਾ ਬੋਲਣੇ ਨੂੰ, ਕੰਨ ਸੁਣਨ ਲਈ ਗਿਆਨ ਵੈਰਾਗ ਤੈਨੂੰ। ਸੂਰਤ ਆਪਣੀ ਦੇਖ ਲੈ ਵਿੱਚ ਸ਼ੀਸ਼ੇ, ਲਾਏ ਰੱਬ ਕਰੀਮ ਨੇ ਭਾਗ ਤੈਨੂੰ। ਗਹਿਰੀ ਨੀਂਦ ਨੇ ਮਾਪਿਆਂ ਗੁੱਟ ਕੀਤਾ, ਰਾਤਾਂ ਗੁਜ਼ਰੀਆਂ ਪੋਹ ਤੇ ਮਾਘ ਤੈਨੂੰ। ਕੁੱਲ ਜਨਾਂ ਤੇ ਅਫਸਰੀ ਕਰਨ ਵਾਲਾ, ਦਿੱਤਾ ਰੱਬ ਨੇ ਅਕਲ ਦਿਮਾਗ ਤੈਨੂੰ। ਲਹਿੰਦੇ ਜਾਂਦਿਆਂ ਦੇਖ ਮੁਸਾਫਰਾਂ ਨੂੰ, ਆਇਆ ਕਦੀ ਨਾ ਦਿਲ ਵੈਰਾਗ ਤੈਨੂੰ। ਦਇਆ ਸਿੰਘ ਤੂੰ ਚਿਕਨ ਦਾ ਥਾਨ ਚਿੱਟਾ, ਲੱਗ ਜਾਵਣਾ ਵੇਖ ਲਈਂ ਦਾਗ ਤੈਨੂੰ। ਹੋ ਉਮਰ 8ਵੇਂ ਸਾਲ ਦੀ ਅਕਲਮੰਦਾ, ਉਮਰ 8ਵੇਂ ਸਾਲ ਦੀ ਅਕਲਮੰਦਾ, ਗੁਜ਼ਰ ਗਈ ਏ ਸਮਝ ਵਿਹਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਸੱਖਣੀ ਹੈ ਤਲਵਾਰ ਮਿਆਨ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਫਿਰਦਾ ਜੰਗਲੀਂ ਸ਼ੁਤਰ ਮੁਹਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਸੁੰਞਾ ਰਾਜ ਜਿਉਂ ਰਾਜ ਕੁਮਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਇਸਤਰੀ ਜਾਣ ਭਤਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਸੱਖਣਾ ਚੰਦ ਪਰਵਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਬੁਲਬੁਲ ਦੁਖੀ ਜਿਵੇਂ ਗੁਲਜ਼ਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਬਾਣੀਆ ਵਣਜ ਵਪਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਸੱਖਣਾ ਭਗਤ ਕਰਤਾਰ ਬਾਝੋਂ। ਬਿਨਾਂ ਗਿਆਨ ਵਿਸਾਰ ਦੇ ਜਾਣ ਬੰਦਾ, ਹਾਂਡੀ ਜਿਸ ਤਰ੍ਹਾਂ ਲੂਣ ਦੇ ਸਾਰ ਬਾਝੋਂ। ਬਿਨਾਂ ਗਿਆਨ ਵਿਚਾਰ ਦੇ ਜਾਣ ਬੰਦਾ, ਜਿਵੇਂ ਸਾਰੰਗੀ ਸੱਖਣੀ ਤਾਰ ਬਾਝੋਂ। ਦਇਆ ਸਿੰਘ ਵਿਚਾਰ ਦੇ ਬਾਝ ਜਿਉਣਾ, ਜਿਵੇਂ ਜੀਵਣਾ ਯਾਰ ਦੇ ਪਿਆਰ ਬਾਝੋਂ। ਹੋ ਨੌਵਾਂ ਸਾਲ ਗੁਜ਼ਾਰਿਆ ਨੀਂਦ ਅੰਦਰ, ਨੌਵਾਂ ਸਾਲ ਗੁਜ਼ਾਰਿਆ ਨੀਂਦ ਅੰਦਰ, ਕਿਨੇ ਦੱਸਿਆ ਇਤਨਾ ਸੌਣ ਬੀਬਾ। ਨਹੀਂ ਸੋਚ ਵਿਚਾਰ ਕੇ ਗੱਲ ਦੇਖੀ, ਸਦਾ ਰਿਹਾ ਜਹਾਨ ਤੇ ਕੌਣ ਬੀਬਾ। ਸੋ ਭੀ ਇਸ ਜਹਾਨ ਤੋਂ ਕੂਚ ਕਰ ਗਏ, ਪੱਖਾ ਜਿਨ੍ਹਾਂ ਨੂੰ ਝੱਲਦੀ ਪੌਣ ਬੀਬਾ। ਯੋਧਾ ਵੀਰ ਸੀ ਖੁਦੀ ਹੰਕਾਰ ਵਾਲਾ, ਲੰਕਾ ਪਈ ਨੂੰ ਛੱਡ ਗਿਆ ਰੌਣ ਬੀਬਾ। ਮਾਰੇ ਕਾਲ ਦੇ ਛੱਡ ਗਏ ਰਾਜਧਾਨੀ, ਇੰਦਰ ਜਿਨ੍ਹਾਂ ਦੇ ਬਾਗ ਲਗਾਉਣ ਬੀਬਾ। ਸੋ ਭੀ ਇਸ ਜਹਾਨ ਤੋਂ ਕੂਚ ਕਰ ਗਏ, ਮਾਲਕ ਹਫਤ ਅਕਲਮੰਦ ਕਰਾਉਣ ਬੀਬਾ। ਆਖਰਕਾਰ ਨੂੰ ਖਾਕ ਦਰ ਖਾਕ ਹੋ ਗਏ, ਹੇਠ ਸਰਦ ਫੁਹਾਰਿਆਂ ਨਹਾਉਣ ਬੀਬਾ। ਹੋਇਆ ਤਿਨ੍ਹਾਂ ਦਾ ਜੰਗਲਾਂ ਵਿੱਚ ਵਾਸਾ, ਪਰਦੇ ਵਿੱਚ ਜੋ ਸ਼ਕਲ ਦਿਖਾਉਣ ਬੀਬਾ। ਆਖਰਕਾਰ ਨੂੰ ਜਾਂਦਿਆਂ ਕਫਨ ਮਿਲਿਆ, ਜਿਹੜੇ ਪਹਿਨਦੇ ਰੇਸ਼ਮੀ ਗਾਉਣ ਬੀਬਾ। ਇੱਕ ਰੋਜ਼ ਸੰਗਲ ਤੇਰੀ ਜ਼ਿੰਦਗੀ ਦਾ, ਟੁੱਟ ਜਾਵਸੀ ਵਾਂਗਰਾਂ ਦੌਣ ਬੀਬਾ। ਦਇਆ ਸਿੰਘ ਨਾ ਉਹ ਭੀ ਰਹਿ ਸਕੇ, ਜਿਹੜੇ ਕੋਟ ਕਲਬੂਤ ਨੂੰ ਪਾਉਣ ਬੀਬਾ। ਹੋ 10ਵੇਂ ਸਾਲ ਦੀ ਉਮਰ ਹੈ ਖੇਡ ਅੰਦਰ, 10ਵੇਂ ਸਾਲ ਦੀ ਉਮਰ ਹੈ ਖੇਡ ਅੰਦਰ, ਅਜੇ ਰੱਬ ਦੀ ਤਰਫ ਧਿਆਨ ਹੈ ਨਹੀਂ। ਭੌਂਦਾ ਰਿਹਾ ਸੀ ਮਸਤ ਅਕਲ ਮਸਤ ਹੋਇਆ, ਜਰਾ ਸੋਚਿਆ ਲਾਭ ਤੇ ਹਾਣ ਹੈ ਨਹੀਂ। ਅਜੇ ਧਿਆਨ ਹੈ ਖਾਣ ਹੰਢਾਉਣ ਬੰਨੇ, ਹੋਰ ਗੱਲ ਦੀ ਜਾਣ ਪਛਾਣ ਹੈ ਨਹੀਂ। ਸੋਹਣਾ ਰੂਪ ਅਨੂਪ ਕਲਬੂਤ ਤੇਰਾ, ਕਿਸੇ ਰੋਜ਼ ਨੂੰ ਸਮਝ ਲੈ ਜਾਨ ਹੈ ਨਹੀਂ। ਜਿਹੜਾ ਖਾਵਦਾ ਦੁੱਧ ਮਲਾਈਆਂ ਨੂੰ, ਕਿਸੇ ਰੋਜ਼ ਨੂੰ ਜਾਣ ਈਮਾਨ ਹੈ ਨਹੀਂ। ਜਿਹੜਾ ਰੋਜ਼ ਮੁਤਾਲਿਆ ਨਹੀਂ ਕਰਦਾ, ਕਿਸੇ ਰੋਜ਼ ਨੂੰ ਹਿਫਜ਼ ਕੁਰਾਨ ਹੈ ਨਹੀਂ। ਜਿਹੜਾ ਬਾਣੀਆਂ ਖਰਚ ਫਜ਼ੂਲ ਕਰਦਾ, ਕਿਸੇ ਰੋਜ਼ ਨੂੰ ਜਾਣ ਦੁਕਾਨ ਹੈ ਨਹੀਂ। ਜਿਹਨੂੰ ਘੁਣ ਤੇ ਕਲਰੀਂ ਸਿਉਂਕ ਲੱਗੀ, ਕਿਸੇ ਰੋਜ਼ ਨੂੰ ਜਾਣ ਮੁਕਾਨ ਹੈ ਨਹੀਂ। ਜਿਹਨੂੰ ਆਣ ਤਪ ਦਿੱਕ ਦਾ ਰੋਗ ਲੱਗਾ, ਕਿਸੇ ਰੋਜ਼ ਨੂੰ ਜਾਣ ਪਰਾਨ ਹੈ ਨਹੀਂ। ਕਿਹੜਾ ਨਦੀ ਕਿਨਾਰੇ ਵਿੱਚ ਖੇਲਦਾ ਏ, ਜਿਹੜਾ ਨਦੀ ਕਿਨਾਰੇ ਵਿੱਚ ਖੇਲਦਾ ਏ, ਕਿਸੇ ਰੋਜ਼ ਨੂੰ ਸਮਝ ਨਾਦਾਨ ਹੈ ਨਹੀਂ। ਜਿਹਨੂੰ ਸਮਝ ਅਫੀਮ ਦਾ ਅਮਲ ਲੱਗਾ, ਕਿਸੇ ਰੋਜ਼ ਨੂੰ ਮਰਦ ਭਲਵਾਨ ਹੈ ਨਹੀਂ। ਹੋ ਜਿਹੜਾ ਜੱਗ ਤੇ ਵਿੱਚ ਕੰਜੂਸ ਬੰਦਾ, ਕਰਨਾਂ ਵਿੱਚ ਨਸੀਬ ਦੇ ਦਾਨ ਹੈ ਨਹੀਂ। ਜਿਹਨੇ ਸਮਝਿਆ ਖਾਕ ਦਰ ਖਾਕ ਹੋਣਾ, ਵਿੱਚ ਉਸ ਦੇ ਖੁਦੀ ਗੁਮਾਨ ਹੈ ਨਹੀਂ। ਜਿਹੜਾ ਹੰਸ ਤੇ ਮਿਰਗ ਦੀ ਚਾਲ ਚੱਲੇ, ਕਿਸੇ ਰੋਜ਼ ਨੂੰ ਜਾਣ ਇਨਸਾਨ ਹੈ ਨਹੀਂ। ਹੋ ਦਇਆ ਸਿੰਘ ਹੁਣ ਜੱਗ ਦੇ ਵਿੱਚ ਜੀਵੇਂ, ਦਇਆ ਸਿੰਘ ਹੁਣ ਜੱਗ ਦੇ ਵਿੱਚ ਜੀਵੇਂ, ਕਿਸੇ ਰੋਜ਼ ਨੂੰ ਨਾਮ ਨਿਸ਼ਾਨ ਹੈ ਨਹੀਂ।